ਤਕਾਲੀ ਤੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਹੱਥ ਜੋੜ ਮੈਂ ਅਰਜ਼ਾਂ ਕਰਦਾ ਜੀ, ਮੈਂ ਕੂਕਰ ਤੇਰੇ ਦਰ ਦਾ ਜੀ, ਮੈਨੂੰ ਰਾਖੀਂ ਆਪ ਦੇ ਕਰਦਾ ਜੀ। ਜਦੋਂ ਓਟ ਤਕਾਈ, ਜਦੋਂ ਕਲਮ ਉਠਾਈ, ਗੁਰੂ ਮੇਰਾ ਹੋਣਾ ਸਹਾਈ, ਗੁਰੂ ਜੀ ਲਾਜ ਰੱਖੀਂ
ਜੀ ਮੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਉਹ ਤਾਂ ਪ੍ਰੇਮ ਜੋਤ ਵਿੱਚ ਰਹਿੰਦਾ ਸੀ, ਉਹ ਤਾਂ ਪਾਰ ਬ੍ਰਹਮ ਵਿੱਚ ਬਹਿੰਦਾ ਸੀ, ਉਹ ਤਾਂ ਰੱਬ ਰੱਬ ਕਲਮਾ ਕਹਿੰਦਾ ਸੀ। ਜਦੋਂ ਚਿੱਤ ਸੈਰ ਨੂੰ ਜਾਵੇ, ਉਦੋਂ ਉੱਡ ਅਰਸਾਂ ਨੂੰ ਜਾਵੇ, ਜਾ ਕੇ ਬਹਿਸ਼ਤਾਂ ਦੇ ਬਾਰ ਖੁਲਾਵੇ ਜੀ, ਮੈਥੋਂ
ਸੇਵਕ ਹੋਵੇ ਨਾ ਤੇਰੀ ਕਿਰਪਾ ਕਰ ਗੁਰੂਆ ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਕਦਮਾਂ 'ਚ ਚੱਲ ਕੇ ਆਇਆ ਸੀ, ਦੁਨੀਆ ਵਿੱਚ ਕਦਮ ਟਿਕਾਇਆ ਸੀ, ਨਾਮ ਮੋਹਕਮ ਸ਼ਾਹ ਅਖਵਾਇਆ ਸੀ। ਉਹ ਹੈ ਬਲੀਆਂ ਦਾ ਬਲੀ ਨਾਲ, ਹਜ਼ਰਤ ਅਲੀ ਨਾਲ ਚੱਲੇ ਸ਼ਾਹ ਅਲੀ, ਗੁਰੂ ਜੀ
ਸਭ ਵਡਿਆਈ ਤੇਰੀ ਕਿਰਪਾ ਕਰ ਗੁਰੂਆ ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ
ਜੀ ਕਰ ਗੁਰੂਆ
ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ।
ਫਿਰ ਚੰਨ ਪੁੰਨਿਆਂ ਵਿੱਚ ਚੜ੍ਹਿਆ ਸੀ, ਉਦੋਂ ਕਾਠ ਪੈਗੰਬਰਾਂ ਕਰਿਆ ਸੀ, ਸਿਰ ਤਾਜ ਨੂਪ ਤੇ ਧਰਿਆ ਸੀ। ਫਿਰੇ ਨੂਪ ਦੀ ਦਹਾਈ, ਕਰੇ ਦੁੱਖਾਂ ਦੀ ਸਫਾਈ, ਜਦੋਂ ਤੇਗ ਕਮਾਈ ਤੇ ਕੌਣ
ਝਲਕ ਚੱਲੂਗਾ ਤੇਰੀ ਕਿਰਪਾ ਕਰ ਗੁਰੂਆ ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ ਗੁਰੂਆ ਜੀ ਕਰ ਗੁਰੂਆ ਮੈਂ ਓਟ ਤਕਾਲੀ ਤੇਰੀ ਕਿਰਪਾ ਕਰ।
ਗੁਰੂਆ।
ਕਾਲ ਔਲੀਏ ਮਿਲਣ ਨੂੰ ਆਏ ਸੀ, ਗਲ ਹਾਰ ਨੂਪ ਤੇ ਪਾਏ ਸੀ, ਦੇਵਤਿਆਂ ਨੇ ਫੁੱਲ ਵਰਸਾਏ ਸੀ ਜੀ। ਹੋਈਆਂ ਖੂਬ ਰਸਨਾਈਆਂ, ਦੇਣ ਪਰੀਆਂ ਵਧਾਈਆਂ, ਚੱਲ ਅਰਸ਼ਾਂ ਚੋਂ ਆਈਆਂ। ਜਦੋਂ ਪਾਈ
ਕੁਦਰਤ ਨੇ ਫੇਰੀ, ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ।
ਫੇਰ ਕਦਮ ਮਾਣੂੰਕੇ ਪਾਇਆ ਸੀ, ਇੱਕ ਬੂਟਾ ਨੂਪ ਨੇ ਲਾਇਆ ਸੀ, ਨਾਮ ਸੁਹੇਲ ਸਿੰਘ ਰਖਵਾਇਆ ਸੀ ਜੀ। ਲਈ ਫਜ਼ਲਾਂ ਚੋਂ ਥਾਪੀ ਖੋਲੀ ਜਿਗਰ ਦੀ ਤਾਕੀ, ਵੇਖ ਮਾਰ ਕੇ ਝਾਤੀ, ਇੱਕ
ਬੂੰਦ ਫਜ਼ਲ ਦੀ ਕੇਰੀ, ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ
ਜੀ, ਕਰ ਗੁਰੂਆ,
ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ।
ਸੇਵੇ ਵਾਲੇ ਨੂੰ ਕਰ ਲਈ ਤਿਆਰੀ ਸੀ, ਮਿਲੇ ਪਾਉਣ ਨੂੰ ਪਾਉਣਾ ਹਾਰੀ ਜੀ, ਉਹ ਤਾਂ ਉੱਡ ਗਿਆ ਮਾਰੋ ਡਾਰੀ ਜੀ। ਬਾਬਾ ਵੇਖੇ ਖੜਾ ਕਪੂਰ, ਉਹਦੇ ਮਸਤਕ ਚਮਕੇ ਨੂਰ, ਉਹਨੂੰ ਮਿਲ ਗਏ ਆਪ ਹਜੂਰ, ਦੇਵੇ ਪੁੱਤਰਾਂ
ਦੇ ਵਾਂਗ ਦਲੇਰੀ, ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ
ਜੀ, ਕਰ ਗੁਰੂਆ,
ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ।
ਫੇਰ ਚੋਟੀਆਂ 'ਚ ਦਫ਼ਤਰ ਖੋਲੇ ਸੀ, ਕੁੰਡਾ ਫੜ ਕੇ ਤਰਾਜੂ ਤੋਲੇ ਸੀ, ਰੱਬ ਰੋਮ ਰੋਮ ਚੋਂ ਬੋਲੇ ਸੀ, ਤੇਰਾ ਵਧੇ ਜੀ ਪਰਿਵਾਰ ਆਈ ਸੱਚੀ ਸਰਕਾਰ, ਨਾਲ ਬੈਠੇ ਚਾਰੇ ਯਾਰ, ਉੱਚੀ ਕੌਰ
ਸੀ ਨਬੀ ਜੀ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ
ਜੀ, ਕਰ ਗੁਰੂਆ,
ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ।
ਜੀ ਮਾਈ ਜਿਨ੍ਹਾਂ ਦੀ ਆਦਤ ਪਾਈਏ ਜੀ, ਲੱਗ ਚਰਨੀ ਤੇ ਭੁੱਲ ਬਖਸ਼ਾਈਏ ਜੀ, ਤੇਰਾ ਜਸ ਸੰਗਤਾਂ ਵਿੱਚ ਗਾਈਏ ਜੀ। ਮਾਈ ਦਮ ਦਮ ਤੇਥੋਂ ਡਰਦਾ, ਮੇਰਾ ਖੋਲ ਮਗਲਾ ਪੜਦਾ, ਤੇਰੀ ਓਟ ਦੁੱਖਾਂ ਨਾਲ ਲੜਦਾ, ਘੁੰਮੇ ਤੇਗ
ਚਫੇਰੇ, ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ, ਮੈਂ ਓਟ ਤਕਾਲੀ ਤੇਰੀ, ਕਿਰਪਾ ਕਰ ਗੁਰੂਆ
ਜੀ, ਗੁਰੂਆ
ਮੈਂ ਓਟ ਤਕਾ ਲਈ ਤੇਰੀ ਕਿਰਪਾ ਕਰ ਗੁਰੂਆ।
ਨੂਪ ਸੁਣ ਫਰਿਆਦਾਂ ਆਵੇ ਜੀ, ਵੰਝ ਕਾਲਮੇ ਜਿਗਰ ਤੇ ਲਾਵੇ ਜੀ, ਬੇੜੇ ਸੰਗਤਾਂ ਦੇ ਪਾਰ ਲਗਾਵੇ ਜੀ। ਮੇਰੀ ਅਰਜ਼ ਕਰੋ ਮਨਜ਼ੂਰ ਚੌਰੀ ਤਾਤਾ ਤੇਰਾ ਨੂਰ, ਤੂੰ ਹੈ ਆਪੇ ਰੱਬ ਨਵੀਰ ਸੁਲਤਾਨ ਕੁਦਰਤ ਹੈ
ਤੇਰੀ। ਕਿਰਪਾ ਕਰ ਗੁਰੂਆ
ਜੀ, ਕਰ ਗੁਰੂਆ
ਮੈਂ ਓਟ ਤਕਾ ਲਈ ਤੇਰੀ ਕਿਰਪਾ ਕਰ ਗੁਰੂਆ ਜੀ, ਕਰ ਗੁਰੂਆ ਮੈਂ ਓਟ ਤਕਾ ਲਈ ਤੇਰੀ ਕਿਰਪਾ ਕਰ ਗੁਰੂਆ।
ਰੱਬ ਦੇ।